ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਈ ਜਿਹੜੀ ਵੀਡੀਓ ਆ, ਪਿੰਡ ਤੁੰਗ ਵਾਲੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇੱਕ ਚੰਗੀ ਮੱਝ ਦਿਖਾ ਰਹੇ ਹਾਂ। ਚੰਗੇ ਫੇਸ ਕੁਆਲਿਟੀ ਦੀ ਆ, ਰਿੰਗ ਸਿੰਗ ਨੇ, ਬਾਕੀ ਪੰਜ ਕਲਿਆਣੀ ਹੈਗੀ ਹੈਗੀ। ਕਿੰਨਾ ਕੁ ਟਾਈਮ ਸੂਈ ਨੂੰ ਹੋ ਗਿਆ, ਕਿੰਨਾ ਜਿਹੜਾ ਦੁੱਧ ਤਿਆਰ ਆ, ਜਿਹੜੀ ਸਾਰੀ ਗੱਲਬਾਤ ਆਪਾਂ ਬਾਈ ਜਸਕਰਨ ਦੇ ਨਾਲ ਸਾਂਝੀ ਕਰਾਂਗੇ। ਪਹਿਲਾਂ ਤੁਹਾਨੂੰ ਇੱਕ ਵਾਰੀ ਆਪਾਂ ਤੋਰ ਕੇ ਦਿਖਾਉਣੇ ਆ। ਤੋਰੋ ਬਾਈ। ਫੁੱਲ ਕੱਦ ਕਾਠ ਆ ਬਾਈ, ਛੋਟੇ ਕੱਦ ਕਾਠ ਦੀ ਨਹੀਂ ਹੈਗੀ, ਸੰਭੀ ਭਲੀ ਫੁੱਲ ਆ ਗਈ। ਲੈ ਚਲੋ ਬਾਈ, ਬਾਹਰ ਲੈ ਚਲੋ। ਬਾਕੀ ਥਣ ਹਵਾਨੇ ਵੱਲੋਂ ਪੂਰੀ ਸਾਫ਼ ਆ ਗਈ, ਪੂਰਾ ਜਿਹੜਾ ਚੰਗਾ ਥਣ ਲੱਗਿਆ ਗਾ, ਸਾਫ ਸੁਥਰੇ ਹਵਾਨੇ ਦੀ ਆ। ਮੋੜ ਲਿਓ ਬਾਈ। ਚੰਗਾ ਕੱਦ ਕਾਠ ਆ, ਸੰਭੀ ਭਲੀ ਫੁੱਲ ਆ ਗਈ। ਫੇਸ ਕੁਆਲਿਟੀ ਵਗੈਰਾ ਤੇ ਸਿੰਗਾਂ ਦੀ ਬਣਤਰ ਪੂਰੀ ਚੰਗੀ ਹੈਗੀ। ਬਾਕੀ ਤੁਸੀਂ ਚੈੱਕ ਕਰ ਲਓ ਬਈ, ਕੱਦ ਕਾਠੀ ਫੇਰ ਕਹਿੰਦੇ ਆਪਾਂ ਚੰਗੀ ਆ। ਜਿਹੜਾ ਹਵਾਨਾ ਪਿੱਛੋਂ ਚੰਗਾ ਤਿਆਰ ਕਰਿਆ ਹੋਇਆ ਹੈਗਾ। ਚੌੜੀ ਚੂੜੀ ਤਾਂ ਤੋਂ ਫੁੱਲ ਪਈ ਆ ਬਈ, ਪਿੱਠ ਪੁੜੇ ਦੀ ਚੰਗੀ ਹੈਗੀ। ਬਾਕੀ ਇਹਨੂੰ ਦਿਨ ਕਾਫੀ ਹੋ ਗਏ ਸੂਈ ਨੂੰ, ਬੱਚਾ ਇਹਦਾ ਆ ਰਿਹਾ। ਬਾਕੀ ਗੱਲਬਾਤ ਆਪਾਂ ਕਰਾਉਣੇ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਇੱਕ ਮੋਬਾਈਲ ਨੰਬਰ ਦੱਸੀ ਜਰਾ।
7889200482।
ਠੀਕ ਆ। ਜਿਹੜੀ ਆਪਾਂ ਇਹ ਮੱਝ ਦਿਖਾ ਰਹੇ, ਕਿਹੜਾ ਸੂਆ ਸੂਈ ਆ ਇਹ?
ਇਹ ਤੀਜੇ ਸੂਏ ਸੂਈ ਹੈ ਬਾਈ।
ਤੀਜੇ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਅੱਜ 20 ਦਿਨ।
20 ਦਿਨ। ਕਿੰਨਾ ਕੁ ਜਿਹੜਾ ਦੁੱਧ ਤਿਆਰ ਆ ਹੁਣ?
ਹੁਣ ਇਹਦੇ ਥੱਲੇ ਊਂ ਤਾਂ 12 ਕਿਲੋ, ਆਪਾਂ 11 ਕਿਲੋ ਕਹਿ ਕੇ ਦੇਵਾਂਗੇ ਬਾਈ।
ਠੀਕ ਆ, 12 ਜਾਣੀ ਕਿ 11 ਕਿਲੋ ਆਪਾਂ ਤੋਲ ਕੇ ਦੇ ਦਿਆਂਗੇ।
ਹਾਂ, ਤੋਲ
ਕੋਈ ਦੋ ਟਾਈਮ ਚ ਹੋਵੇ, ਤਿੰਨ ਟਾਈਮ, ਜਿੰਨਾ ਟਾਈਮ ਮਰਜ਼ੀ।
ਜਮਾ ਪੋਲੀ ਆ ਬਾਈ, ਸੀਲ ਆ, ਗਰੰਟੀ ਹੋਊ ਅਗਲੇ ਦੇ ਘਰ ਦੀ।
ਠੀਕ ਆ। ਤੇ ਪਿਛਲੇ ਸੂਏ ਦਾ ਅੱਜ ਕਿੰਨਾ ਕੁ ਇਹਨੇ ਦੁੱਧ ਕੱਢਿਆ ਹੈਗਾ?
ਪਿਛਲੇ ਸੂਏ 13, 13.5 ਕਿਲੋ ਦੁੱਧ ਸੀ।
ਠੀਕ ਆ। ਜਿਹੜਾ ਹੁਣ ਮੌਕੇ ਦਾ ਬਈ ਤਿਆਰ ਆ, ਵੈਸੇ ਤਾਂ ਬਾਈ ਕਹਿੰਦਾ 12 ਲੀਟਰ ਤਿਆਰ ਆ, ਪਰ 11 ਆਪਾਂ ਹੱਸ ਕੇ ਚਵਾ ਦਿਆਂ। ਕਹਿੰਦਾ ਕੋਈ ਦੋ ਡੰਗ ਤਿੰਨ ਡੰਗ ਚਵਾਈ ਕਰੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਥਣ ਹਵਾਨਾ ਤੁਸੀਂ ਚੈੱਕ ਕਰੋ, ਪੂਰਾ ਚੰਗਾ ਥਣ ਨਿਖੜਮਾ।
ਚਵਾਈ ਦੀ ਪੋਲੀ ਹੈ ਜਮਾ।
ਪੂਰੀ ਚਵਾਈ ਦੀ ਬਾਈ ਕਹਿੰਦਾ ਪੋਲੀ ਆ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਬਾਈ?
ਰੇਟ ਇਹਦਾ ਬਾਈ ਕੁਛ ਕਰਾਈ ਚੱਲ, ਲੱਖ ਰੁਪਏ ਦੇ ਦਾਂਗੇ।
ਕੋਈ ਮਾਣ ਤਾਣ?
ਵੀਡੀਓ ਦੇਖ ਕੇ ਆਊ, ਕਰ ਦਾਂਗੇ ਬਾਈ।
ਠੀਕ ਆ। ਲੱਖ ਰੁਪਿਆ ਬਾਈ ਨੇ ਬਾਈ ਇਹਦੀ ਡਿਮਾਂਡ ਕੀਤੀ ਆ, ਬਾਕੀ ਜਾਇਜ਼ ਮੁੱਲ ਕਰਿਆ ਗਾ ਜੇ।
ਬਹੁਤ ਡਬਲ।
ਤੇ ਬੱਚਾ ਇਹਦੇ ਮਗਰ ਕੀ ਆ ਬਾਈ?
ਬੱਚਾ ਕੱਟਾ ਬਾਈ।
ਕੱਟਾ ਗਾ। 20 ਦਿਨ ਹੋ ਗਏ ਸੂਈ ਨੂੰ, ਹਨਾ?
20 ਦਿਨ ਹੋ ਗਏ ਪੂਰੇ ਸੂਈ ਨੂੰ।
ਠੀਕ ਹੈ। ਜਿਹੜੇ ਵੀ ਵੀਰ ਨੂੰ ਬਾਈ ਨਗ ਪਸੰਦ ਆਉਂਦਾ ਤਾਂ ਬਾਈ ਜਸਕਰਨ ਨਾਲ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾ। ਤੇ ਜੇ ਕਿਸੇ ਹੋਰ ਵੀਰ ਨੇ ਕੋਈ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।